ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਲਗਭਗ ਸੱਤ ਅੱਠ ਵਹਿੜਾਂ ਦਿਖਾਵਾਂਗੇ ਤੁਹਾਨੂੰ ਤੇ ਸੇਲ ਆ ਡਿਟੇਲ ਵੀਰ ਤੋਂ ਪੁੱਛਦੇ ਆਓ, ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜੱਗੀ ਹੈ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ ਜੀ।
ਮੋਬਾਈਲ ਨੰਬਰ ਜੀ?
ਅਠਾਨਵੇਂ ਇੱਕ ਤਰਵੰਜਾ ਉਨਾਹਠ ਇੱਕ ਸੌ ਸੱਤ ਜੀ।
ਅੱਜ ਆਪਾਂ ਦਿਖਾਵਾਂਗੇ ਸੱਤ ਵਹਿੜਾਂ।
ਹਾਂ ਜੀ, ਸੱਤ ਵਹਿੜਾਂ ਨੇ ਜੀ।
ਠੀਕ ਆ, ਪਹਿਲਾ ਨੰਬਰ ਜਿਹੜੀ ਵੱਡੀ ਵਹਿੜ ਦੇਖਦੇ ਪਏ, ਕਿਹੜਾ ਸੂਆ ਸੂੰਦੀ ਹੈ ਜੀ?
ਸੂਆ ਦੂਜਾ ਜੀ, ਛੇ ਦੰਦ ਆ ਪਿਓਰ।
ਠੀਕ ਹੈ, ਕਿੰਨਾ ਟਾਈਮ ਬਾਕੀ ਪਿਆ?
ਦੁੱਧ ਇਹਦੇ ਬਾਈ ਜੀ ਵੀਹ ਦਿਨ ਬਾਕੀ ਨੇ ਪੂਰੇ।
ਵੀਹ ਦਿਨ ਬਾਕੀ, ਸੂਆ ਦੂਜਾ ਸੂੰਦੀ ਹੈ ਜੈਨੂਅਨ।
ਹਾਂ ਜੀ, ਸੂਆ ਐਨ ਪਿਓਰ ਦੂਜਾ ਕੀ ਜੀ ਜਮਾ।
ਕਿੰਨਾ ਕੁ ਦੁੱਧ ਮੰਨ ਕੇ ਲਵੇ ਬੰਦਾ ਇਹਨੂੰ?
ਦੁੱਧ ਇਹਦਾ ਬੱਤੀ ਲੀਟਰ ਪਲੂਣ ਦਾ ਦਿੱਤਾ ਹੋਇਆ ਜੀ। ਜਿਵੇਂ ਮੌਸਮ ਆ, ਗਾਂ ਦੀ ਕੁਆਲਿਟੀ ਹੈਗੀ, ਐਤਕੀ ਪੈਂਤੀ ਲੀਟਰ ਦੁੱਧ ਮੰਨ ਕੇ ਲੈ ਲਈ ਜੀ।
ਰੇਂਜ ਕਿੰਨੀ ਕੁ ਹੋਈ?
ਰੇਂਜ ਕੋਈ ਗੱਲ ਨਹੀਂ ਜੀ, ਫੋਨ ਤੇ ਹੀ ਕਰ ਲਾਂਗੇ।
ਜਾਇਜ਼ ਹੋਊ?
ਹਾਂ ਜੀ, ਜਾਇਜ਼ ਹੋਊ।
ਠੀਕ। ਤੇ ਵੀਰੇ ਦੂਜੇ ਨੰਬਰ ਜਿਹੜੀ ਇਹ ਵਹਿੜ ਦੇਖੀ ਜਾਂਦੇ ਆਪਾਂ?
ਇਹ ਦੂਜਾ ਸੂਆ ਜੀ, ਦੰਦਾਂ 'ਚ ਪੂਰੀ ਹੈਗੀ ਇਹ।
ਠੀਕ ਹੈ, ਠੀਕ ਹੈ। ਕੈ ਕੁ ਦਿਨ ਲੈਂਦੀ ਹੈ ਇਹ?
ਦਿਨ ਇਹਦੇ ਵੀ ਪੰਦਰਾਂ ਬਾਕੀ ਨੇ ਜੀ।
ਪੰਦਰਾਂ ਦਿਨ ਸੂਣ ਚ ਬਾਕੀ ਪਏ ਹੈਗੇ।
ਹਾਂ ਜੀ।
ਕਿੰਨਾ ਦੁੱਧ ਮੰਨ ਕੇ ਲਵੇ ਬੰਦਾ ਇਹਨੂੰ?
ਦੁੱਧ ਵੀਹ ਕਿਲੋ ਮੰਨ ਕੇ ਲੈ ਲੈ ਜੀ, ਐਨ ਜਮਾ ਖੁੱਲਾ ਜੀ।
ਵੀਹ ਕਿਲੋ ਦੁੱਧ। ਕਰਿਓ ਹੱਕਿਓ ਮਾੜੀ ਉਰੇ ਨੂੰ।
ਹੜ ਪੁੱਤ।
ਸੋ ਵੀਰੋ ਥਣ ਲੇਵਾ ਦੇਖ ਸਕਦਾ, ਸੋਹਣਾ ਸਾਫ ਸੁਥਰਾ ਪਸ਼ੂ ਬਾਹਰ ਬੰਦੇ ਹੋਏ ਆ। ਤੇ ਆ ਦੇਖੋ ਥਣ ਲੇਵੇ ਦੀ ਪੂਰੀ ਕੁਆਲਿਟੀ ਸਾਫ ਸੁਥਰੀ। ਤੇ ਜਿਹੜੀ ਆਪਾਂ ਤੀਜਾ ਨੰਬਰ ਵਹਿੜ ਦੇਖੀ ਜਾਂਦੇ ਜੀ,
ਦੂਜਾ ਸੂਆ ਹੀ ਇਹ ਹੈ ਜੀ, ਚਾਰ ਦੰਦ ਹੈਗੀ ਮੂੰਹੋਂ ਪਿਓਰ।
ਇਹ ਕਿਆ ਇੱਕ ਦਿਨ ਲੈਂਦੀ ਹੈ? ਠੀਕ ਹੈ,
ਇਹਦੇ ਬਾਅਦ ਪੰਜ ਚਾਰ ਦਿਨ ਲੈ ਜੂਗੀ ਜੀ।
ਪੰਜ ਚਾਰ ਕੁ ਦਿਨ ਸੂਣ ਚ ਬਾਕੀ।
ਹਾਂ ਜੀ।
ਕਿੰਨਾ ਦੁੱਧ ਮੰਨ ਕੇ ਲਵੇ ਬੰਦਾ ਇਹਨੂੰ?
ਦੁੱਧ ਜਿਹੜਾ ਪਲੂਣ ਦਾ ਬਾਈ ਤੇਈ ਕਿਲੋ ਦੁੱਧ ਦਿੱਤਾ ਹੋਇਆ, ਪੱਚੀ ਕਿਲੋ ਮੰਨ ਕੇ ਲੈ ਲਈ ਜੀ।
ਠੀਕ ਹੈ, ਤੀਜੇ ਨੰਬਰ ਵਾਲੀ ਪੱਚੀ ਕਿਲੋ ਦੁੱਧ।
ਹਾਂ ਜੀ।
ਤੇ ਅੱਗੇ ਚੌਥਾ ਨੰਬਰ ਦੇਖੀਏ ਜਿਹੜਾ ਆਪਾਂ।
ਇਹ ਵੀ ਦੂਜਾ ਸੂਆ ਜੀ, ਪਿਓਰ ਜਮਾ।
ਠੀਕ ਹੈ, ਇਹਦੇ ਰੇਂਜ ਮੇਰੇ ਕੋਲ ਵਾਜਬ ਹੋ ਜਾਵਾਂ।
ਰੇਟ ਜਮਾ ਵਾਜਬ ਹੋਣਗੇ ਜੀ।
ਠੀਕ ਹੈ, ਇਹ ਦੂਜਾ ਸੂਆ, ਕਿੰਨਾ ਦੁੱਧ ਮੰਨ ਕੇ ਲਵੇ ਬੰਦਾ ਇਹਨੂੰ?
ਇਹਨੇ ਪਲੂਣ ਨੇ ਸਤਾਰਾਂ ਕਿਲੋ ਦੁੱਧ ਦਿੱਤਾ ਹੋਇਆ ਜੀ, ਵੀਹ ਕਿਲੋ ਮੰਨ ਕੇ ਲੈ ਲਈ।
ਵੀਹ ਕਿਲੋ ਦੁੱਧ ਆਰਾਮ ਨਾਲ ਦੇ ਦੂਗੀ ਹਨਾ।
ਹਾਂ ਜੀ, ਖੁੱਲਾ ਜਮਾ।
ਤੇ ਅੱਗੇ ਆ ਗਈ ਪੰਜਵੇਂ ਨੰਬਰ ਤੇ ਕਾਲੇ ਰੰਗ ਦੀ ਕ੍ਰਾਸ ਬੈਡ ਹਨਾ।
ਹਾਂ ਜੀ, ਕਰੋ ਜੀ ਕਰੋ।
ਠੀਕ ਹੈ, ਇਹ ਸੂਆ ਕਿਹੜਾ ਸੂੰਦੀ ਹੈ ਜੀ?
ਸੂਆ ਇਹ ਵੀ ਦੂਜਾ ਹੀ ਹੈ ਜੀ, ਆਪਣੇ ਕੋਲ ਸਾਰੀਆਂ ਦੂਜੇ ਸੂਏ ਹੀ ਨੇ ਜੀ ਅੱਜ।
ਠੀਕ ਹੈ, ਕਿਆ ਇੱਕ ਦਿਨ ਕੱਢਦੀ ਹੈ ਜੀ?
ਇੱਕ ਵੱਛੀ ਪਲੂਣ ਆ ਗਈ ਬਸ, ਬਾਕੀ ਸਾਰੀਆਂ ਦੂਜੇ ਸੂਏ ਨੇ।
ਇਹ ਕਿਆ ਇੱਕ ਦਿਨ ਕੱਢਦੀ ਹੈ ਜੀ?
ਇਹਨਾਂ ਦੇ ਬਸ ਪੰਜ ਪੰਜ ਚਾਰ ਚਾਰ ਦਿਨ ਰਹਿੰਦੇ ਆ ਜੀ। ਇਹ
ਪੰਜ ਨੰਬਰ ਨੂੰ ਕਿੰਨਾ ਦੁੱਧ ਮੰਨ ਕੇ ਲਵੇ ਬੰਦਾ?
ਪੰਦਰਾਂ ਕਿਲੋ ਦੁੱਧ ਮੰਨ ਕੇ ਲੈ ਲੈ ਜੀ ਖੁੱਲਾ,
ਠੀਕ ਹੈ, ਚੀਪਾ ਚੂਪਾ ਓਕੇ ਜਮਾ।
ਐਨ ਓਕੇ ਜੀ ਜਮਾ।
ਠੀਕ ਹੈ, ਅੱਗੇ ਛੇਵਾਂ ਨੰਬਰ ਜਿਹੜੀ ਵੱਛੀ ਦੇਖਦੇ ਆ, ਇਹ ਕਿਹੜਾ ਸੂਆ?
ਇਹ ਵੀ ਦੂਜਾ ਸੂਆ ਜੀ, ਬਸ ਪੰਜ ਚਾਰ ਦਿਨ ਹੀ ਇਹਦੇ ਬਾਕੀ ਨੇ ਜੀ।
ਕਿਆ ਇੱਕ ਦਿਨ ਲੈ ਜੂਗੀ ਜੀ? ਪੰਜ ਚਾਰ ਕੁ ਦਿਨ ਸੂਣ ਚ ਬਾਕੀ। ਕਿੰਨਾ ਦੁੱਧ ਮੰਨ ਕੇ ਪੈਸੇ ਲਾਵੇ ਬੰਦਾ?
ਦੁੱਧ ਵੀਹ ਕਿਲੋ ਮੰਨ ਕੇ ਪੈਸੇ ਲਾ ਲੈ ਜੀ,
ਵੀਹ ਕਿਲੋ ਦੁੱਧ ਆਰਾਮ ਨਾਲ ਦੇ ਦੂਗੀ।
ਖੁੱਲਾ ਆਰਾਮਦਾਰ ਜੀ, ਐਨ ਹਰ ਇੱਕ ਚੀਜ਼ ਦੀ ਗਾਰੰਟੀ ਹੋਊਗੀ ਆਪਾਂ ਨੂੰ।
ਚੀਪਾ ਚੂਪਾ ਓਕੇ ਆ।
ਕੋਈ ਬੰਦਾ ਆਨਲਾਈਨ ਮੰਗਾਉਣੀ ਚਾਹੁੰਦਾ, ਥਣ ਲੇਵੇ ਦੀ ਜਿੰਨੀ ਮਤਲਬ ਆ ਗੱਲ ਕਹਾਂਗੇ ਉਨੀ ਆਪਣੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ,
ਇਹ ਵੱਛੀ ਪਲੂਣ ਆ ਜੀ।
ਸੱਤਵਾਂ ਸਾਹੀਵਾਲ ਦੇਖੀਏ ਨੇ ਆਪਾਂ ਹਨਾ।
ਹਾਂਜੀ, ਇਹ ਸਾਹੀਵਾਲ ਤੇ ਐਚ ਐਫ ਦੀ ਕ੍ਰੋਸ ਆਈ।
ਹਲਕਾ ਜਿਹਾ ਕ੍ਰਾਸ ਆ ਗਿਆ।
ਹਾਂ ਜੀ।
ਕਿੰਨਾ ਦੁੱਧ ਦੇ ਦੂ ਵੀਰੇ ਇਹ?
ਦੁੱਧ ਐ ਮੰਨੋ ਜੀ ਅਠਾਰਾਂ ਉੱਨੀ ਕਿਲੋ ਦੁੱਧ ਦੇ ਦੂ।
ਪਰ ਦੋ ਫੈਟ ਵਾਲਾ ਹਨਾ?
ਹਾਂ ਜੀ, ਦਿਓ ਫੈਟ ਵਾਲਾ ਜਿੰਨਾ ਹੋਇਆ ਮੱਝ ਹੀ ਐ ਮੰਨੋ।
ਠੀਕ ਹੈ, ਰੇਂਜ ਵਾਜਬ ਹੋਵੇ ਜੀ।
ਹਾਂ, ਰੇਂਜ ਵਾਜਬ ਹੋਊ।
ਤੇ ਨੰਬਰ ਬੋਲੀ ਦੁਬਾਰੇ ਆਪਣਾ।
ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ ਜੀ।
ਠੀਕ ਹੈ, ਜਦ ਮਰਜ਼ੀ ਵੀਰ ਆਵੇ, ਇੰਨੇ ਨਾਗ ਹੁੰਦੇ ਆਪਣੇ ਕੋਲ ਸੱਤ ਅੱਠ।
ਆਪਣੇ ਕੋਲ ਪੰਦਰਾਂ ਪੰਦਰਾਂ ਨਾਗ ਹੁੰਦਾ ਜੀ ਹਰ ਵਕਤ।
ਰੇਟ ਮੰਨ ਕੇ ਚਲੋ ਪੰਜਾਹ ਤੋਂ ਲੈ ਕੇ ਲੱਖ ਵਾਲਾ ਵੱਧ ਹੁੰਦਾ।
ਹਾਂ ਜੀ ਹਾਂ।
ਠੀਕ ਹੈ।
ਐ ਮੰਨੋ ਜੀ ਪੰਜਾਹ ਤੋਂ ਲੈ ਕੇ ਇੱਕ ਵੀਹ ਪੱਚੀ ਤੱਕ ਰੇਟ ਵਗ ਜਾਂਦੇ ਆ।
ਠੀਕ ਹੈ, ਜਿਹੜਾ ਮੈਕਸਿਮਮ ਨਾਰਮਲ ਆਮ ਚੱਲਦਾ ਸੱਤਰ ਪਝੱਤਰ ਵੱਧ ਹੁੰਦਾ।
ਹਾਂ, ਸੱਤਰ ਪਝੱਤਰ ਵਾਲੀਆਂ ਬੈੜਾਂ ਹਰ ਵਕਤ ਆਪਣੇ ਕੋਲੇ ਹੁੰਦੀਆਂ, ਇਹ ਨਹੀਂ ਵੀ ਆਪਣੇ ਕੋਲ ਲਾਟ ਆਊਗਾ ਜਾਂ ਹੋਰ, ਆਪਣੀ ਕੱਲੀ ਕੱਲੀ ਬੈੜ ਪਿੰਡਾਂ ਚੋਂ ਲਈ ਹੁੰਦੀ ਆ ਜੀ।
ਜਦ ਮਰਜ਼ੀ ਕੋਈ ਆਵੇ ਪਸ਼ੂ ਮਿਲੂਗਾ।
ਹਾਂ ਜੀ ਹਾਂ, ਪੰਦਰਾਂ ਪਸ਼ੂ ਹਰ ਵਕਤ ਖੜੇ ਹੀ ਰਹਿੰਦੇ ਆ।
ਠੀਕ ਆ, ਸੋ ਕੋਈ ਵੀ ਨਾ ਤੁਹਾਡੇ ਪਸੰਦ ਹੋਵੇ, ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।